ਫਗਵਾੜਾ ਵਿੱਚ ਐਸਟੀਐਫ ਟੀਮ ਨੇ ਬੜੀ ਹੀ ਬਹਾਦਰੀ ਨਾਲ ਕੀਤਾ ਇੱਕ ਨੌਜਵਾਨ ਕਾਬੂ ਨੌਜਵਾਨ ਕੋਲ 503 ਗ੍ਰਾਮ ਹਿਰੋਇਨ ਅਤੇ ਇੱਕ ਅਸਲਾ ਹੋਇਆ ਬਰਾਮਦ ਜਾਣਕਾਰੀ ਅਨੁਸਾਰ ਕਾਲੇ ਰੰਗ ਦੀ ਸਕੂਟਰੀ ਉੱਪਰ ਸਵਾਰ ਸੀ ਨੌਜਵਾਨ ਵਾਰਾ ਦੇ ਵਿੱਚ ਐਸਟੀਐਫ ਵੱਲੋਂ ਕਾਰਵਾਈ ਕੀਤੀ ਗਈ ਆ ਕਿੰਨੇ ਮੁੱਲਜਮ ਫੜੇ ਗਏ ਨੇ ਕਿੰਨੀ ਰਿਕਵਰੀ ਹੋਈ ਆ ਸਾਰੀ ਡਿਟੇਲ ਦੇ ਦਿਓ ਅੱਜ ਸਾਡੀ ਪੋਸਟ ਕਾਰਟੀ ਬਸ ਸਟੈਂਡ ਵਾਰਾ ਮਜੂਸੀ ਤੇ ਮੋਹਰ ਨੇ ਇਤਲਾਹ ਦਿੱਤੀ ਆ ਕਿ ਇੱਕ ਨੌਜਵਾਨ ਜਿਹੜਾ ਹੈਰੋ ਨੇ ਵੇਚਣ ਦਾ ਧੰਦਾ ਕਰਦਾ ਅੱਜ ਵੀ ਉਹ ਜਿਹੜਾ ਇੱਥੇ ਮਸ਼ੀਨ ਚੌਂਕ ਦਾ ਅੱਗੇ ਐਲੂਮੀਨੀਅਮ ਦੀ ਦੁਕਾਨ ਆ ਉਹਦੇ ਸਾਹਮਣੇ ਖੜ ਕੇ ਬਾਕਾਂ ਦੀ ਅਡੀਕ ਕਰ ਰਿਹਾ ਸਕੂਟਰੀ ਦਾ ਨੰਬਰ ਵੀ ਦੱਸਿਆ ਇਹੋ ਨੇ ਪੁਲਿਸ ਪਾਰਟੀ ਨੇ ਆ ਕੇ ਕਾਬੂ ਕੀਤਾ ਜਿਹੜੀ ਤਲਾਸ਼ੀ ਵਰਕੇ ਡਰਟਰ ਅਸਰ ਨੂੰ ਮੌਕੇ ਤੇ ਬੁਲਾ ਕੇ ਜੀਓ ਦੀ ਹਾਜ਼ਰੀ ਵਿੱਚ ਉਹਦੀ ਤਲਾਸ਼ੀ ਕੀਤੀ ਉਹਦੇ ਕੋਲੋਂ ਇੱਕ ਪਿਸਤਲ 32 ਬੋਰ ਦਾ ਬਿਨਾਰੋਂ ਦਾ ਤੇ 503 ਗ੍ਰਾਮ ਹੈਰੋਇਨ ਉਹਦੇ ਕੋਲ ਬਰਾਮਦ ਹੋਈ ਆ ਇਹਦੇ ਤੇ ਪਹਿਲਾਂ ਵੀ ਪਰਚੇ ਹੈਗੇ ਆ ਇੱਕ ਲੁੱਟ ਖੋਹ ਦਾ ਪਰਚਾ ਆ ਇੱਕ ਪਹਿਲਾਂ ਵੀ ਐਨਡੀਪੀਐਸ ਇੱਕ ਦਾ ਵੀ ਗੋਲੀਆਂ ਗੋਲੀਆਂ ਦਾ ਪਰਚਾ ਹੈ ਕੀ ਨਾਮ ਕੀ ਇਹਦਾ ਨਾਮ ਹੈ ਜੀ ਮਨਜੋਤ ਸਿੰਘ ਉਰਫ ਮੁੰਟੀ ਸਨੋਭਯ ਮੱਖਣ ਸਿੰਘ ਪਾਸੀ ਪਿੰਡ ਸਮਰਾੜੀ ਥਾਣਾ ਫਲੋਰ ਜ਼ਿਲ੍ਹਾ ਜਲੰਧਰ ਪਹਿਲਾਂ ਕਿਹੜੇ ਕਿਹੜੇ ਪਰਚੇ ਤੇ ਦਰਜ ਨੇ ਪਹਿਲਾਂ ਇੱਕ ਮੁਕੱਦਮਾ ਹੈਗਾ ਇਹਦੇ ਤੇ ਲੁੱਟ ਖੋਹਦਾ ਜੀ ਪੰਪ ਤੇ ਲੁੱਟ ਖੋਹ ਕੀਤੀ ਗਈ ਸੀ ਦੂਸਰਾ ਮੁਕੱਦਮਾ ਹੈਗਾ ਇਹਦੇ ਤੇ ਜਿਹੜਾ ਹੈਗਾ ਐਨਡੀਪੀਐ ਸਾਈਡ ਦਾ ਗੋਲੀਆਂ ਪੂਜ ਜਾਂਦਾ ਹੀ ਆ ਜੀ ਪਰ ਮੰਤਰੀ ਜਦੋਂ ਇਹਨੂੰ ਮੌਕੇ ਤੇ ਆਪਾਂ ਰੋਕਿਆ ਗਿਆ ਕਾਲੀ ਐਕਟਿਵਾਂ ਤੇ ਸਵਾਰ ਸੀ ਇਹ ਹਾਂਜੀ ਖੜਾ ਜੀ ਕੋਈ ਕੋਈ ਇਹਨੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਆ ਜਦੋਂ ਕਹਿੰਦੇ ਕੋਈ ਇੱਥੇ ਬਹਿਸ ਹੋਈ ਆ ਆਲੇ ਦੁਆਲੇ ਸੀਸੀਟੀਵੀ ਦੇ ਵਿੱਚ ਆਈ ساری ਇਹਨੂੰ ਜਦੋਂ ਕਾਬੂ ਕਰਦੇ ਸੇ ਤੇ ਮਤਲਬ ਆਪਣੇ ਆਪ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਆ ਤੇ ਉਹਦਾ ਇਹਦਾ ਜਿਹੜਾ ਪਿਸਟਲ ਸੀਗਾ ਇਹ ਥੱਲੇ ਡਿੱਗ ਪਿਆ ਇਹਦਾ ਡੱਬ ਚੋਂ ਥਲ ਦੇ ਡਿੱਗ ਪਿਆ ਸੀ ਇਹਦੇ ਨਾਲ ਉਹਦਾ ਕੋਈ ਸਾਥੀ ਪੱਜਾ ਵੀ ਆ ਜਾਂ ਸਿਰਫ ਇਕੱਲਾ ਹੀ ਸੀਗਾ ਨਹੀਂ ਇਹ ਇਕੱਲਾ ਹੀ ਸੀਗਾ ਅਗੇ ਕੀ ਕਾਰਵਾਈ ਕਰ ਰਹੇ ਹੋ ਜੀ ਇਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਕਰਨ ਲਈ ਇਹ ਲਿਖ ਕੇ ਭੇਜਿਆ ਸਾਡਾ ਇਹ ਮੁਕੱਦਮਾ ਮਹਾਲੀ ਥਾਣੇ ਐਸਟਫ ਏਐਨਟੀਐਫ ਮਹਾਲੀ ਦਰਜ ਹੁੰਦਾ ਆ ਉੱਥੇ ਭੇਜਿਆ ਬਾਕੀ ਦੀ ਪੁੱਛਗਿੱਛ ਹੋਰ ਵੀ ਕੀਤੀ ਜਾਊਗੀ ਹੋਰ ਜੋ ਕੋਈ ਇਹਦੇ ਕੋਈ ਬਰਾਬਰੀ ਹੁੰਦੀ ਉਹ ਵੀ ਕੀਤੀ ਜਾਊਗੀ ਇਹਦੀ ਗੁਪਤ ਸੋਚਨਾ ਆਪਣੇ ਕੋਲ ਪਹਿਲਾਂ ਹੀ ਸੀਗੀ ਜਾਂ ਮਤਲਬ ਅੱਜ ਮਤਲਬ ਅੱਜ ਮਿਲੀ ਆ ਸਾਨੂੰ ਅੱਜ ਹੀ ਮਿਲ ਗਈ ਕੋਈ ਲੱਗ ਰਿਹਾ ਵਾ ਵੀ ਫਵਾੜਾ ਦੇ ਵਿੱਚ ਕੋਈ ਹੋਰ ਵੀ ਬੰਦੇ ਇਹਦੇ ਨਾਲ ਸ਼ਾਮਲ ਹੋ ਸਕਦੇ ਆ ਅਜੇ ਬਾਕੀ ਪੁੱਛ ਕੇ ਇਸ ਦਾ ਪਿੱਛਾ ਜੀ ਪੁੱਛ ਕੇ ਇਸ ਤੋਂ ਅੱਗੇ ਜੋ ਵੀ ਨਿਕਲੂਗਾ ਉਸ ਤੋਂ ਬਾਅਦ ਅਗਲੀ ਕਾਰਵਾਈ ਉਹਦੇ ਹਿਸਾਬ ਨਾਲ ਕੀਤੀ ਜਾਊਗੀ ਪੁੱਛ ਕੇ ਇਸ ਤੋਂ ਬਾਅਦ ਬਾਕੀ ਤਫਤੀਸ਼ ਕਰਕੇ ਬਾਕੀ ਕਾਰਵਾਈ ਹੋਂਵਲੇ ਤੇ ਲਿਆਂਦੀ ਲੋ ਕਿੱਥੋਂ ਤੇ ਪਿੱਛਾ ਕਰ ਰਹੇ ਸੀ ਇਹ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਹੈ ਫਗਵਾੜੇ ਬਸਟੇ ਤੋਂ ਤੇ ਤਹੀ ਸਾਡੇ ਇਨਫਾਰਮਰ ਨੇ ਉਹਨਾਂ ਨੇ ਦੱਸਿਆ ਵੀ ਇੱਥੇ ਖੜਾ ਆ ਉਹ ਤੋਂ ਪਹਿਲਾਂ ਨਹੀਂ ਸਾਨੂੰ ਕੋਈ ਪਤਾ ਸੀ ਇੱਥੇ ਤੱਕ ਹੀ ਸਾਨੂੰ ਸੀ ਠੀਕ ਹੈ